ਲਿਪਸਟਿਕ ਕਾਹਦੇ ਤੋਂ ਬਣਦੀ ਹੈ? ਕਿੰਨੇ ਕਿੰਨੇ ਇਸ ਦੀ ਖੋਜ ਕੀਤੀ ਹੈ ਕਿ ਜਿਹੜੀ ਮੈਂ cold cream, day cream, night cream, blusher, face pack, ਜਦੋਂ ਇਹ ਸਾਰਾ ਕੁਝ ਪਰਚੇਸ ਕਰਦੀਆਂ ਨੇ ਭੈਣਾਂ ਮਾਤਾਵਾਂ, ਮੈਂ ਉਹਨਾਂ ਨੂੰ ਵੀ ਇੱਕ ਸਵਾਲ ਹੈਗਾ, ਜਦੋਂ ਤੁਸੀਂ ਖਰੀਦਣ ਜਾਂਦੇ ਹੋ ਤਾਂ ਕੀ ਦੇਖਦੇ ਹੋ ਉਹਦੇ ਤੇ?
ਹੂੰ ਹੂੰ
ਜਸਟ ਰੇਟ ਜਾਂ ਉਹਦੀ ਪੈਕਿੰਗ, ਬ੍ਰਾਂਡ, ਜਿਹੜਾ ਕਿ ਉਹਨਾਂ ਨੇ ਬਹੁਤ ਹਾਈਲਾਈਟ ਕੀਤੀਆਂ ਹੁੰਦੀਆਂ ਚੀਜ਼ਾਂ।
ਹਾਂ ਬ੍ਰਾਂਡ ਬਰੂਨ ਹੂੰ ਬਿਲਕੁਲ ਬਿਲਕੁਲ।
ਹੁਣ ਜਿਹੜੀਆਂ ਹਾਈਲਾਈਟ ਘੱਟ ਕੀਤੀਆਂ ਹੁੰਦੀਆਂ ਨੇ, ਉਹ ਕੀ ਹੁੰਦਾ? ਇੰਗਰੀਡੀਐਂਟਸ, ਪ੍ਰੀਜ਼ਰਵੇਟਿਵਸ, ਕਿਉਂਕਿ ਉਹਦੇ ਤੇ ਤੁਹਾਡਾ ਧਿਆਨ ਨਾ ਜਾਵੇ।
ਇੰਗਰੀਡੀਐਂਟਸ। ਹੂੰ ਨਹੀਂ ਜਾਂਦਾ। ਹੂੰ
ਵੈਸੇ ਵੀ ਸਾਡੇ ਜੋ ਜੇ ਮੰਨ ਲਓ ਕਿਸੇ ਦਾ ਕਿਸੇ ਦਾ ਵੀ ਸੁਭਾਅ ਨਹੀਂ ਹੈਗਾ ਇੰਗਰੀਡੀਐਂਟਸ ਪੜ੍ਹਨ ਦਾ, ਸਭ ਦਾ ਸੁਭਾਅ ਕੀ, ਉਹ ਰੇਟ ਤਾਂ ਦੇਖ ਲੈ, ਆਹ ਦੇਖ ਇਹਦੀ ਪੈਕਿੰਗ ਬਹੁਤ ਵਧੀਆ, ਆਹ ਆਹ ਤਾਂ ਦੇਖੋ, ਹਾਂ ਇਹਦੇ ਆਹ ਫਲਾਨੀ ਐਕਟਰੈਸ ਦੀ ਫੋਟੋ ਹੈ, ਠੀਕ ਹੈ, ਇਹਦੀ ਐਡ ਬਹੁਤ ਆਉਂਦੀ ਹੈ।
ਬਿਲਕੁਲ। ਹਾਂ, ਇਹੀ ਹੈ। ਹਾਂ ਹਾਂ ਸੋਹਣਾ ਲੱਗੂ, ਲੈ ਕੇ ਜਾਈ। ਹਾਂ ਹਾਂ
ਐ ਉਹ ਉਹਨੇ ਉਹ ਉਹ ਫਲਾਨੀ ਦੀਦੀ ਆਈ ਸੀ ਨਾ ਕੈਨੇਡਾ ਤੋਂ, ਉਹ ਲੈ ਕੇ ਆਈ ਸੀ, ਉਹ ਵੀ ਇਹਦੇ ਨਾਲ ਹੀ ਲੈ ਕੇ ਆਈ।
ਹਾਂ
ਜਸਟ ਆਹ ਹੈ ਸਾਡਾ ਉਹਨੂੰ ਫੋਲੋ ਕਰਨ ਦਾ ਜਾਂ ਸਮਝਣ ਦਾ ਇੱਕ ਵੇ ਜਿਹੜਾ ਹੈਗਾ।
ਵੀ ਬਿਲਕੁਲ।
ਲੇਕਿਨ ਐਕਚੁਅਲ ਦੇ ਵਿੱਚ ਅਸੀਂ ਉਹਦੇ ਇੰਗਰੀਡੀਐਂਟਸ ਤੱਕ ਪਹੁੰਚਣਾ, ਅਸੀਂ ਉਹਦੇ ਪ੍ਰੀਜ਼ਰਵੇਟਿਵਸ ਤੱਕ ਪਹੁੰਚਣਾ, ਕਿਉਂਕਿ ਉਹਨੇ ਸਾਡੇ ਬਲੱਡ ਤੱਕ ਪਹੁੰਚਣਾ।
ਹੂੰ ਹੂੰ
ਇਸ ਕਰਕੇ ਸਾਨੂੰ ਉਹਦੇ ਇੰਗਰੀਡੀਐਂਟਸ, ਕਿਹੜੀ ਸਮੱਗਰੀ ਤੋਂ ਬਣੀ ਚੀਜ਼, ਪ੍ਰੀਜ਼ਰਵੇਟਿਵਸ, ਉਹਨੂੰ ਸੇਫ ਬਣਾ ਕੇ ਰੱਖਣ ਲਈ, ਪ੍ਰੀਜ਼ਰਵ ਕਰਨ ਲਈ ਕਿਹੜੇ ਕੈਮੀਕਲ ਪਾਏ ਆ।
ਹਾਂ ਹੂੰ ਹੂੰ
ਔਖਾ ਕੀ ਹੈ ਅੱਜ ਕੱਲ੍ਹ? ਮੈਂ ਕਹਿੰਦਾ ਤੁਸੀਂ, ਮੈਂ ਥੋੜ੍ਹਾ ਨਾ ਕਹਿੰਦਾ ਸਭ ਜ਼ਰੂਰੀ ਥੋੜ੍ਹਾ ਨਾ ਇਹ ਚੀਜ਼ਾਂ ਨੂੰ ਸਮਝ ਵਾਸਤੇ ਤੁਸੀਂ ਕੈਮਿਸਟਰੀ ਪੜ੍ਹੀ ਹੋਵੇ, ਏ ਬੀ ਸੀ ਤਾਂ ਪੜ੍ਹੀ ਹੈ, ਠੀਕ ਹੈ, ਸਪੈਲਿੰਗ ਸਮਝ ਆਉਂਦੇ ਆ।
ਹੂੰ ਹੂੰ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਜਿੰਨੇ ਇੰਗਰੀਡੀਐਂਟਸ ਲਿਖੇ ਨੇ, ਪੱਚੀ ਲਿਖੇ, ਤੀਹ ਲਿਖੇ, ਚੁਣਿੰਦਾ ਦੋ ਚੱਕ ਲਓ ਜਿਨ੍ਹਾਂ ਦੇ ਸਭ ਤੋਂ ਲੰਬੀ ਸਪੈਲਿੰਗ ਦਿੱਤੀ ਹੋਊਗੀ, ਠੀਕ ਹੈ, ਬਾਰਾਂ ਤੇਰਾਂ ਵਰਡਸ ਦਾ ਐਕਸ ਉਹਨਾਂ ਨੇ ਇੰਗਰੀਡੀਐਂਟਸ ਲਿਖਿਆ ਹੋਊਗਾ, ਠੀਕ, ਉਹ ਚੱਕ ਲਓ, ਦੇਖ ਕੇ ਗੂਗਲ ਕਰ ਲਓ।
ਹੂੰ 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 ਹਾਂ ਹੂੰ ਬਿਲਕੁਲ ਹੂੰ, ਬਿਲਕੁਲ ਬਿਲਕੁਲ।
ਗੂਗਲ 'ਚ ਆਉਂਦਾ ਨਾ ਕਿ ਹਿੰਦੀ 'ਚ ਪੁੱਛਣਾ ਬਈ, ਇੰਗਲਿਸ਼ 'ਚ ਪੁੱਛਣਾ, ਪੰਜਾਬੀ 'ਚ ਪੁੱਛਣਾ, ਤੇ ਪੜ੍ਹ ਲਓ। ਉਹ ਦੱਸ ਦੇਗੀ ਕਿ ਇਹਦੇ ਅੰਦਰ ਪਾਇਆ ਗਈ ਜਿਹੜੀ ਸਮੱਗਰੀ ਹੈ ਇਹ ਪੈਟਰੋਲੀਅਮ ਬੇਸਡ ਹੈ।
ਹੂੰ ਹੂੰ
ਹੁਣ ਪੈਟਰੋਲੀਅਮ ਬੇਸਡ ਦਾ ਮਤਲਬ ਕੀ ਹੈ?
ਹੂੰ
ਜਦੋਂ ਜ਼ਮੀਨ ਦੇ ਥੱਲੋਂ ਪੈਟਰੋਲ ਕੱਢਿਆ ਜਾਂਦਾ, ਸਮੁੰਦਰ 'ਚੋਂ ਪੈਟਰੋਲ ਕੱਢਿਆ, ਤੇ ਇਕੱਲਾ ਪੈਟਰੋਲ ਥੋੜ੍ਹਾ ਨਿਕਲਦਾ, ਜਿਹੜਾ ਕਰੂਡ ਆਇਲ ਜਿਹਨੂੰ ਆਪਾਂ ਕਹਿ ਦਿੰਦੇ ਕੱਢਿਆ ਜਾਂਦਾ, ਉਹ 'ਚ ਛੱਤੀ ਪ੍ਰੋਡਕਟਸ ਨਿਕਲਦੇ ਨੇ।
ਹੂੰ ਜੀ ਜੀ।
ਉਹ ਛੱਤੀ ਪ੍ਰੋਡਕਟਸ ਦੇ ਵਿੱਚੋਂ ਦੇ ਛੱਤੀ ਜਿਹੜੇ ਪੈਟਰੋਲੀਅਮ ਬੇਸਡ ਨੇ, ਉਹ ਉਹਦੇ ਵਿੱਚੋਂ ਬਹੁਤ ਸਾਰੇ ਕੈਮੀਕਲਸ ਨੇ ਜਿਹੜੇ ਜਿਹੜੇ ਉਹ ਕਾਸਮੈਟਿਕਸ ਫਿਰ ਯੂਜ਼ ਹੁੰਦੇ ਨੇ, ਠੀਕ ਹੈ।
ਹੂੰ ਹੂੰ
ਉਹਦੇ 'ਚੋਂ ਬਹੁਤ ਸਾਰੇ ਫਾਈਬਰ 'ਚ ਕਨਵਰਟ ਹੋ ਜਾਂਦੀਆਂ ਨੇ। ਅੱਜ ਕੱਲ੍ਹ ਫਾਈਬਰ ਦੇ ਪਿੱਲੋ ਆਉਂਦੇ ਨੇ, ਬਲੈਂਕਟ, ਉਹ ਸਾਰਾ ਪੈਟਰੋਲੀਅਮ ਬੇਸਡ ਹੈ।
ਹੂੰ ਹੂੰ
ਬਹੁਤ ਸਾਰੇ ਮੈਟਰਿਸ ਪੈਂਦੀਆਂ ਨੇ। ਹੁਣ ਤੁਸੀਂ ਥੱਲੇ ਵੀ ਵਿਛਾਇਆ ਹੋਇਆ ਪੈਟਰੋਲੀਅਮ ਦਾ ਬੇਸ, ਉੱਪਰ ਵੀ ਲਿਆ ਹੋਇਆ ਪੈਟਰੋਲੀਅਮ ਦਾ ਬੇਸ, ਮੂੰਹ 'ਤੇ ਵੀ ਲਾਇਆ ਹੋਇਆ ਪੈਟਰੋਲੀਅਮ ਦਾ ਬੇਸ। ਤਾਂ ਪੈਟਰੋਲ ਆ, ਉਹ ਐਸਿਡਿਕ ਹੈ, ਪੀ ਐਚ ਲੋ ਹੈ, ਕੈਂਸਰ ਕਾਰਸੀਨੋਜਨ ਤੱਤ ਉਹਦੇ 'ਚ ਜ਼ਿਆਦਾ ਨੇ, ਠੀਕ ਹੈ।
ਹੂੰ ਹੂੰ
ਜੇ ਮੈਂ ਇਸ ਲੈਵਲ 'ਤੇ ਗੱਲ ਕਰਾਂ ਤਾਂ ਜਿਹੜਾ ਤੁਸੀਂ ਪਿੱਲੋ ਲਿਆ ਜਿਹਦੇ ਉੱਤੇ ਨੱਕ ਰੱਖ ਕੇ ਤੁਸੀਂ ਮੂੰਹ 'ਤੇ ਪਏ ਜੇ, ਉਹਦੇ ਰਾਹੀਂ ਵੀ ਤੁਸੀਂ ਕਾਰਸੀਨੋਜਨ ਖਿੱਚ ਰਹੇ ਹੋ, ਕੈਂਸਰ ਵਾਲੀਆਂ ਜਿਹੜੀਆਂ ਚੀਜ਼ਾਂ ਅੰਦਰ ਫੇਫੜਿਆਂ ਨੂੰ ਦੇ ਰਹੇ ਹੋ, ਅਤੇ ਫੇਫੜੇ ਦੇ ਅੰਦਰ ਪੀ ਐਚ ਲੈਵਲ 'ਤੇ ਆਕਸੀਜਨ ਘਟਾ ਰਹੇ ਹੋ ਅਤੇ ਐਸਿਡ ਵਧਾ ਰਹੇ ਹੋ।
ਹੂੰ।